ਲੈ ਕੇ ਆਗਿਆ ਪਿਤਾ ਦਸਮੇਸ਼ ਤੋਂ, ਅਜੀਤ ਸਿੰਘ ਹੋਇਆ ਜੰਗ ਨੂੰ ਤਿਆਰ। ਖਿੱਚੀ ਜੰਗ ਦੀ ਤਿਆਰੀ ਸੂਰਬੀਰ ਨੇ, ਜੰਗ ਦੀ ਤਿਆਰੀ ਸੂਰਬੀਰ ਨੇ, ਪੰਜੇ ਲਾ ਲਏ ਨੇ ਹਥਿਆਰ। ਉਹਦੇ ਮੋਢੇ ਤੇ ਕਮਾਨ ਤੀਰ ਸਜਦਾ, ਹੱਥ ਫੱਬਦੀ ਢਾਲ ਤਲਵਾਰ। ਬਲ ਬਖਸ਼ਿਆ ਗੁਰੂ ਦਸਮੇਸ਼ ਨੇ, ਬਖਸ਼ਿਆ ਗੁਰੂ ਦਸਮੇਸ਼ ਨੇ, ਥਾਪੀ ਦੇ ਕੇ ਕਲਗੀਧਰ। ਹੱਥੀਂ ਬੰਨ੍ਹਿਆ ਸ਼ਹੀਦੀ ਗਾਨਾ ਜੰਗ ਦਾ, ਘੋੜੇ ਚਾੜ੍ਹ ਦਿੱਤਾ ਘੋੜੇ ਸਵਾਰ। ਹੱਲਾ ਕਰਕੇ ਦਲਾਂ ਦੇ ਵਿੱਚ ਵੜ ਗਿਆ, ਕਰਕੇ ਦਲਾਂ ਦੇ ਵਿੱਚ ਵੜ ਗਿਆ, ਜੋਧਾ ਕਰਕੇ ਮਾਰੋ ਮਾਰ। ਏਦਾਂ ਸੱਥਰ ਵਿਛਾਏ ਵਿੱਚ ਜੰਗ ਦੇ, ਜਿਵੇਂ ਵੜਦਾ ਕਮਾਦ ਜ਼ਿਮੀਂਦਾਰ। ਵਾਹ ਜ਼ਾਲਮਾਂ ਵੀ ਲਾਈ ਜਿੰਨੀ ਲੱਗਦੀ, ਜ਼ਾਲਮਾਂ ਵੀ ਲਾਈ ਜਿੰਨੀ ਲੱਗਦੀ, ਪਾ ਕੇ ਅੱਲਾਹੂ ਅਲੀ ਦੀ ਲਲਕਾਰ। ਕਲਾਕਾਰ ਨੇ ਬੰਦੂਕਾਂ ਤੋਪਾਂ ਚੱਲਦੀ, ਪੈ ਗਈ ਗੋਲਿਆਂ ਦੀ ਖਣਕਾਰ। ਜੋਧਾ ਚੜ੍ਹ ਕੇ ਕਮਾਨ ਤੀਰ ਮਾਰਦਾ, ਚੜ੍ਹ ਕੇ ਕਮਾਨ ਤੀਰ ਮਾਰਦਾ, ਵੈਰੀ ਡਿੱਗਦੇ ਦੰਦਾਂ ਦੇ ਭਾਰ। ਜੰਗ ਮਚਿਆ ਘੋਰ ਘਮਸਾਨ ਦਾ, ਵੈਰੀ ਭੱਜ ਗਏ ਮੈਦਾਨੋਂ ਹਾਰ। 1.25 ਲੱਖ ਦਾ ਕੱਲੇ ਨੇ ਡੱਕਾ ਠੁੱਕਤਾ, 1.25 ਲੱਖ ਦਾ ਕੱਲੇ ਨੇ ਡੱਕਾ ਠੁੱਕਤਾ, ਐਸੀ ਵਾਹੀ ਸੂਰਮੇ ਨੇ ਤਲਵਾਰ। ਤੋਬਾ ਤੋਬਾ ਕਹਿ ਕੰਨਾਂ ਨੂੰ ਹੱਥ ਲਾਵਦੇ, ਇਹ ਤਾਂ ਜਾਪਦਾ ਏ ਭੀਮ ਬਲਕਾਰ। ਬਾਜ਼ੀ ਹੋ ਕੇ ਮੈਦਾਨ ਖਾਨ ਛੱਡ ਗਏ, ਬਾਜ਼ੀ ਹੋ ਕੇ ਮੈਦਾਨ ਖਾਨ ਛੱਡ ਗਏ, ਫੌਜਾਂ ਜ਼ਾਲਮਾਂ ਦੀ ਹੋ ਗਈ ਫਰਾਰ। ਸੋਚਾਂ ਪੈ ਗਈ ਵਜ਼ੀਰੇ ਖਾਨ ਨੂੰ, ਇਕੱਠੇ ਕਰ ਲਏ ਆਲੇਦਾਰ। ਮੋਹਨ ਸਿੰਘ ਤੂੰ ਹਵਾਲ ਦੱਸ ਅਗਲਾ, ਮੋਹਨ ਸਿੰਘ ਤੂੰ ਹਵਾਲ ਦੱਸ ਅਗਲਾ, ਪਾਪੀ ਭੱਜ ਗਏ ਮੈਦਾਨੋਂ ਹਾਰ। ਰਹਿੰਦੀਆਂ ਉਹ ਮਰਦਾ ਤੇਰੀਆਂ, ਜਗ ਵਿੱਚ ਰਹਿੰਦੀਆਂ ਬੰਦਿਆ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾਣ।